ਜਿੰਦਾਬਾਦ। ਬਲਵਿੰਦਰ ਕੁਮਾਰ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਨਾਥ ਸਾਹਿਬ, ਗੁਰਦੀਪ ਜੀ, ਹੋਰ ਸਾਰੇ ਜਿੰਨੇ ਵੀ ਆਪਣੇ ਸਾਰੇ ਸਾਥੀ ਹੈਗੇ ਆ ਜਿਹੜੇ ਇੱਥੇ ਜੌਬ ਕਰਦੇ ਹੈਗੇ ਆ ਬਾਅਦ 'ਚ। ਬਸ ਮੇਰੀ ਤਾਂ ਇਹੀ ਬੇਨਤੀ ਹੈ ਵੀ ਦੇਖੋ, ਆਪਾਂ ਸਾਰਿਆਂ ਨੇ ਉਹਨਾਂ ਨੂੰ ਮੌਕਾ ਦਿੱਤਾ ਹੈਗਾ, ਸੱਤਰ ਸਾਲ ਆਪਾਂ ਅਲੱਗ-ਅਲੱਗ ਪਾਰਟੀਆਂ ਨੂੰ ਮੌਕਾ ਦਿੱਤਾ। ਚਲੋ ਉਹ ਵੀ ਠੀਕ ਆ, ਲੋਕਾਂ ਨੇ ਦਿੱਤਾ, ਉਸ ਫਤਵੇ ਨੂੰ ਆਪਾਂ ਮਨਜ਼ੂਰ ਕਰਦੇ ਹਾਂ। ਪਰ ਮਸਲਾ ਇਹ ਆ ਵੀ ਉਹਨਾਂ ਨੇ ਕੀਤਾ ਕੀ ਹੈਗਾ, ਉਹ ਨੀਤੀਆਂ ਤੇ ਸਟੱਡੀ ਹੋਣੀ ਚਾਹੀਦੀ। ਜਿਹੜਾ ਮੈਂ ਮੋਟੇ ਤੌਰ ਤੇ ਸਟੱਡੀ ਕੀਤਾ ਆ, ਮਤਲਬ ਕਾਂਗਰਸ ਸਰਕਾਰ ਰਹੀ ਆ, ਅਕਾਲੀ, ਫਿਰ ਬੀਜੇਪੀ ਸੈਂਟਰ 'ਚ ਆ ਗਈ, ਪੰਜਾਬ ਵਿੱਚ ਆਪ ਆ ਗਈ, ਪੰਜਾਬ ਆਪ ਬਦਲ ਬਦਲ ਕੇ ਵੀ ਆਉਂਦੇ ਰਹੇ, ਕਾਂਗਰਸ ਤੇ ਅਕਾਲੀ ਦਲ, ਬੀਜੇਪੀ। ਪਰ ਇਹਨਾਂ ਨੇ ਕੀਤਾ ਕੀ ਹੈਗਾ ਵੀ ਜਿਹੜਾ ਸਟੇਟ ਦਾ ਦਾਇਰਾ ਆ, ਸਰਕਾਰ ਦਾ ਦਾਇਰਾ, ਉਹਨੂੰ ਲਗਾਤਾਰ ਸੀਮਤ ਕੀਤਾ, ਉਹਨੂੰ ਛੋਟਾ ਕੀਤਾ ਵੀ ਥੋੜ੍ਹੇ ਜਿਹੇ ਨੈਰੋ ਕਰੋ, ਉਹਨੂੰ ਛੋਟਾ ਕਰੋ। ਤਦੇ ਉਹਨਾਂ ਨੇ ਹੈਲਥ ਤੋਂ ਆਪਣੀ ਜ਼ਿੰਮੇਵਾਰੀ ਖਿੱਚ ਲਈ। ਸਰਕਾਰੀ ਹਸਪਤਾਲ 'ਚ ਕਿਸੇ ਦਾ ਕੋਈ ਇਲਾਜ ਨਹੀਂ ਹੁੰਦਾ, ਨਾ ਸਿਰ ਦਾ ਆ, ਨਾ ਹਾਰਟ ਦਾ ਆ। ਜਿੰਨਾ ਜ਼ਿਆਦਾ ਸੀਰੀਅਸ ਪ੍ਰੋਬਲਮ ਹੋਊਗੀ ਤੁਹਾਨੂੰ, ਸੀਰੀਅਸ ਡਿਜ਼ੀਜ਼ ਹੋਊਗਾ, ਉਨਾ ਸਰਕਾਰ ਨੇ ਹੱਥ ਪਿੱਛਾ ਖਿੱਚਿਆ। ਦਵਾਈ ਦਵਾਈ ਮਾੜੀ ਮੋਟੀ ਬੁਖਾਰ ਦੀ ਦਿੰਦੇ ਆ ਉਹ, ਪਰ ਇਹਦਾ ਮਤਲਬ ਉਹਨਾਂ ਨੇ ਨੈਰੋ ਕੀਤਾ, ਛੋਟਾ ਕੀਤਾ ਵੀ ਤੁਸੀਂ ਬਿਮਾਰ ਹੁੰਦੇ ਆ, ਸਾਡੀ ਕੋਈ ਸਿਰਦਰਦੀ ਨਹੀਂ, ਭਾਵੇਂ ਲੱਖਾਂ ਕਰੋੜਾਂ ਦਾ ਜਿੱਥੋਂ ਮਰਜ਼ੀ ਲਿਆਓ, ਨਹੀਂ ਲਿਆਉਂਦੇ ਜਾਂਦੇ ਲੱਗੋ ਦੁਨੀਆ 'ਚ, ਕੋਈ ਲੈਣਾ ਦੇਣਾ ਨਹੀਂ, ਕੋਈ ਫਿਕਰ ਨਹੀਂ ਸਾਡੀ। ਤੇ ਉੱਥੋਂ ਜ਼ਿੰਮੇਵਾਰੀ ਖਿੱਚ ਲਈ ਹੈ, ਐਜੂਕੇਸ਼ਨ 'ਚ ਖਿੱਚ ਲਈ ਵੀ ਸਰਕਾਰੀ 'ਚ ਅਸੀਂ ਨਾ ਟੀਚਰ ਦੇਣਾ, ਨਾ ਪੜ੍ਹਾਈ ਕਰਾਉਣੀ, ਕੁਛ ਨਹੀਂ, ਤੁਸੀਂ ਪ੍ਰਾਈਵੇਟ 'ਚ ਜਾਓ, ਹਿੰਮਤ ਹੈ ਆਪਣਾ ਬੱਚਾ ਪੜ੍ਹਾ ਲਓ। ਤੇ ਕੰਮਕਾਰ ਦੀ ਕੋਈ ਪ੍ਰਤੀ ਜ਼ਿੰਮੇਵਾਰੀ, ਆਪ ਹੀ ਸੈੱਟ ਹੋ, ਆਪ ਹੀ ਐਡਜਸਟ ਹੋ, ਬਾਹਰ ਜਾਣਾ ਤਾਂ ਆਪ ਹੀ ਏਜੰਟ ਲੱਭੋ, ਆਪ ਹੀ ਪੈਸੇ ਲਾਓ, ਜੇ ਧੱਕੇ ਖਾਣੇ ਤਾਂ ਉਹ ਵੀ ਤੁਹਾਡੀ ਕਿਸਮਤ ਆ, ਜੇ ਨਹੀਂ ਸੈੱਟ ਹੋਏ ਤਾਂ ਆਪ ਹੀ ਜਹਾਜ਼ 'ਚ ਟਿਕਟ ਲਗਾ ਕੇ, ਜੇ ਪੈਸੇ ਦੀ ਕੋਈ ਇੱਧਰ ਆਪ ਹੀ ਧੱਕੇ ਖਾਓ, ਬੰਦਿਆਂ ਦੋ ਦੋ ਤਿੰਨ ਤਿੰਨ ਸਾਲ ਰਿਕਵਰੀ ਨਹੀਂ ਹੁੰਦੀ ਹੈਗੀ। ਤੇ ਫਿਰ ਪ੍ਰਸ਼ਾਸਨ ਆ ਤੁਹਾਡਾ ਜੋ ਜਿਹਾ ਕੰਮ ਕਰੋ ਵੀ ਇਹਨਾਂ ਪਾਰਟੀਆਂ ਦੀ ਸਰਕਾਰਾਂ ਨੇ ਲਗਾਤਾਰ ਨੈਰੋ ਕੀਤਾ। ਔਰ ਦੂਜਾ ਤੁਸੀਂ ਇੱਕ ਹੋਰ ਏਜੰਡਾ ਦੇਖੋ ਵੀ ਕਾਂਗਰਸ ਨੇ ਜਦੋਂ ਪਿਛਲੀ ਸਰਕਾਰ ਆਈ ਸੀ ਤਾਂ ਉਹਨੇ ਕਿਹਾ ਸੀ ਵੀ ਅਸੀਂ ਪੰਜ ਲੱਖ ਤੱਕ ਦਾ ਹੈਲਥ ਦਾ ਕਾਰਡ ਬਣਾ ਕੇ ਦੇਵਾਂਗੇ, ਉਹੀ ਬੀਜੇਪੀ ਕਹਿ ਰਹੀ ਹੈ ਹੁਣ। ਉਹ ਕਹਿ, ਇਹਦਾ ਮਤਲਬ ਕੀ ਆ ਵੀ ਸਿਸਟਮ ਪ੍ਰਾਈਵੇਟ ਹੀ ਰੱਖਣਾ ਚਾਹੁੰਦੇ ਵੀ ਪ੍ਰਾਈਵੇਟ ਜਾਓ, ਉਹਦੇ ਲਈ ਮਦਦ ਕਰਾਂਗੇ। ਸਰਕਾਰ ਨੇ ਤੋਂ ਤੁਹਾਡੇ ਲਈ ਨਹੀਂ ਖੜਾ ਕਰ ਖੜੇ ਹੋਣਾ। ਕੱਲ੍ਹ ਨੂੰ ਕਾਰਡ ਨਹੀਂ ਚੱਲਿਆ ਤੇ ਖਤਮ ਜ਼ਿੰਦਗੀ, ਉਹਨਾਂ 'ਚ ਆਪਾਂ ਐਂਟਰ ਕਰਨ ਜੋਗੇ ਨਹੀਂ, ਸਾਡੀ ਪਹੁੰਚ ਤੋਂ ਕਿਤੇ ਹੀ ਪਰੇ ਆ। ਮਤਲਬ ਸਾਡੀ ਸਾਰੀ ਜ਼ਿੰਦਗੀ ਤਾਂ ਉਹਨੀ ਸਕੀਮ ਤੇ ਟਿਕ ਗਈ, ਸਕੀਮ ਨਹੀਂ ਚੱਲੀ ਤਾਂ ਸਾਰੀ ਉਮਰ ਦੀ ਕਮਾਈ ਜਿਹਦੇ ਤੋਂ ਹੈਗੀ ਉੱਦਾਂ ਜਾਂਦੀ ਲੱਗਣੀ, ਜਿਹਦੇ ਤੋਂ ਕਮਾਈ ਹੈ ਨਹੀਂ ਉਹਦੀ ਜ਼ਿੰਦਗੀ ਜਾਂਦੀ ਲੱਗਣੀ। ਤਾਂ ਚਾਹੀਦਾ ਤਾਂ ਇਹ ਆ ਵੀ ਸਟੇਟ ਦਾਇਰਾ ਵਧੇ। ਫਿਰ ਇਹ ਆ ਵੀ ਕਾਂਗਰਸ ਸਮੇਂ ਸਟੇਟ ਮਸ਼ੀਨਰੀ ਦਾ ਇਸਤੇਮਾਲ ਹੋਇਆ ਲੋਕਾਂ ਦੇ ਖਿਲਾਫ ਬਹੁਤ ਵੱਡੇ ਪੱਧਰ ਤੇ, ਚੁਰਾਸੀ ਆਪਣੇ ਸਾਹਮਣੇ ਆ। ਬੀਜੇਪੀ ਦੇ ਲੈਵਲ ਤੇ ਕਿਸਾਨੀ ਅੰਦੋਲਨ 'ਚ ਆਪਾਂ ਦੇਖਿਆ। ਫਿਰ ਇਹ ਆ ਵੀ ਝਾੜੂ ਵਾਲਿਆਂ ਨੇ ਨਜਾਇਜ਼ ਪਰਚੇ ਪਾਏ, ਹੋਰ ਸਾਰਾ ਮਿਸਯੂਜ਼ ਹੋਇਆ ਤੇ ਲੋਕਾਂ ਤੋਂ ਪਾਵਰ ਲੈ ਕੇ ਲੋਕਾਂ ਦੇ ਖਿਲਾਫ ਲੋਕਾਂ ਨੂੰ ਦਬਾਉਣ ਦੇ ਲਈ ਵਰਤੀ ਗਈ। ਔਰ ਇਹਦੇ ਕੰਪੈਰੀਜ਼ਨ ਐਜ਼ ਏ ਸਾਡੀ ਕੋਈ ਇੱਛਾ ਹੀ ਨਹੀਂ ਸੀਗੀ ਕਦੀ, ਕੋਈ ਹੁਣ ਵੀ ਹੈ ਨਹੀਂ। ਸਾਰੇ ਜਿਹੜੇ ਬੀਐਸਪੀ ਨਾਲ ਜੁੜੇ ਬੰਦੇ ਜਾਣਦੇ ਆ ਵੀ ਮੈਂ ਨਹੀਂ ਦਾਅਵੇਦਾਰੀ ਕੀਤੀ ਸੀ ਮੈਂ ਇਲੈਕਸ਼ਨ ਲੜਨਾ ਚਾਹੁੰਦਾ। ਮੈਂ ਕਿਹਾ ਯਾਰ ਤਿੰਨ ਲੜ ਲਏ, ਆਪਾਂ ਕਿਸੇ ਹੋਰ ਨੂੰ ਮੌਕਾ ਦਈਏ, ਨਹੀਂ ਬਣੇ ਕੋਈ ਇਸ਼ੂ ਨਹੀਂ ਹੈਗਾ। ਪਰ ਸਾਡੇ ਸਾਰੇ ਬੰਦਿਆਂ ਨੇ ਕਿਹਾ ਵੀ ਇਹ ਨਹੀਂ ਲੜਨਾ। ਸਾਡਾ ਕੋਈ ਨਿੱਜੀ ਨਹੀਂ ਮਕਸਦ ਸੀਗਾ। ਜਦੋਂ ਮੈਂ ਨੌਕਰੀ ਛੱਡੀ ਆ, ਕਲਾਸ ਟੂ ਆਫੀਸਰ ਨਹੀਂ ਤਾਂ ਸਰਕਾਰ 'ਚ ਹੀ ਰਹਿਣਾ ਸੀ ਸਾਰੀ ਉਮਰ, ਪਰ ਮੈਂ ਨੌਕਰੀ ਛੱਡੀ ਇਸ ਕਰਕੇ ਵੀ ਉਦੋਂ ਵੀ ਕੋਈ ਇਲੈਕਸ਼ਨ ਨਹੀਂ ਸੀ, ਨਾ ਟਿਕਟ ਸੀ, ਸਾਨੂੰ ਸਾਡੇ ਦਿਮਾਗ 'ਚ ਹੀ ਨਹੀਂ ਸੀ ਕਦੀ। ਸਾਨੂੰ ਇਹ ਸੀ ਵੀ ਅਸੀਂ ਸੁਸਾਇਟੀ ਸਾਡੀ ਹੈ, ਇਹਨੂੰ ਸਰਵ ਕਰੀਏ, ਵੀ ਕਿਸੇ ਨੇ ਤਾਂ ਕਰਨਾ ਹੀ ਆ ਤੇ ਅਸੀਂ ਕੈਪੇਬਲ ਹਾਂ, ਅਸੀਂ ਕਿਉਂ ਨਾ ਅੱਗੇ ਆਈਏ। ਮੈਂ ਪੱਤਰਕਾਰੀ ਛੱਡੀ, ਪੱਤਰਕਾਰੀ ਕਰਕੇ ਆਇਆ, ਉਦੋਂ ਵੀ ਕੋਈ ਸਾਡਾ ਸੋਚਿਆ ਨਹੀਂ ਸੀ, ਨਿੱਜੀ ਮੰਤਵ ਨਹੀਂ ਹੈਗਾ। ਜਿਹੜੀ ਹੁਣ ਵੀ ਹੈਗਾ ਆ, ਸਮਰਥਨ ਕਿਉਂ ਲੈ ਰਹੇ ਵੀ ਜੇ ਅਸੀਂ ਕੋਈ ਚੇਂਜ ਲਿਆਉਣੀ ਤਾਂ ਉਹਦੇ ਲਈ ਸਾਨੂੰ ਇੰਪਾਵਰ ਹੋਣਾ ਪੈਣਾ, ਆਪਣੇ ਆਪ ਨੂੰ ਤਗੜਾ ਕਰਨਾ ਪੈਣਾ। ਜਿੰਨੀ ਸੁਸਾਇਟੀ ਸਾਨੂੰ ਇੰਪਾਵਰ ਕਰੂਗੀ, ਜਿੰਨਾ ਸੁਸਾਇਟੀ ਦਾ ਸਮਰਥਨ ਸਾਡੇ ਨਾਲ ਵਧੂਗਾ, ਉਨਾ ਅਸੀਂ ਜਲਦੀ ਚੇਂਜ ਲਿਆ ਸਕਦੇ। ਤੇ ਇਹ ਜਿਹੜੀ ਇਸ ਪੋਜੀਸ਼ਨ ਤੇ ਖੜੇ ਆ ਵੀ ਜਿੱਥੋਂ ਉਹ ਫੈਸਲੇ ਬਹਿ ਕੇ ਸਾਡੇ ਖਿਲਾਫ ਫੈਸਲੇ ਕਰ ਦਿੰਦੇ ਆ ਵੀ ਆਪਣੀ ਜ਼ਿੰਮੇਵਾਰੀ ਤੋਂ ਮੁਕਤ ਹੋਈ ਜਾਓ, ਆਪੇ ਰੁਲੀ ਜਾਣ, ਅਸੀਂ ਉਸ ਪੋਜੀਸ਼ਨ ਤੇ ਅਸੀਂ ਬਹਿ ਜਾਈਏ। ਉਹ ਗਲਤ ਫੈਸਲੇ ਕਰਕੇ ਸਾਡੇ ਲਈ ਪਰੇਸ਼ਾਨੀਆਂ ਵਧਾਉਂਦੇ ਆ ਤੇ ਉਸ ਪੋਜੀਸ਼ਨ ਤੇ ਅਸੀਂ ਬਹਿ ਜਾਈਏ ਤਾਂ ਕਿ ਅਸੀਂ ਫੈਸਲੇ ਸਹੀ ਕਰਕੇ ਲੋਕ ਪੱਖੀ ਕਰ ਸਕੀਏ ਤੇ ਲੋਕਾਂ ਦੇ ਇੰਟਰਸਟ ਦੇ ਵਿੱਚ ਅਸੀਂ ਤੁਰੇ ਹੈਗੇ ਹਾਂ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ, ਔਰ ਤੁਸੀਂ ਦੇਖੋ ਬਸਪਾ ਦੀ ਜਦੋਂ ਸਰਕਾਰ ਸੀ ਯੂਪੀ ਦੇ ਵਿੱਚ, ਇਹ ਸਟੇਟ ਦਾ ਦਾਇਰਾ ਘਟਾਉਂਦੇ ਆ, ਕਦੇ ਪੈਨਸ਼ਨ ਨਹੀਂ ਮਿਲਦੀ, ਕੋਈ ਬਿਮਾਰ ਰਵੇ ਚਾਰ ਮਹੀਨੇ ਕੋਈ ਪੁੱਛਣਾ ਹੀ ਨਹੀਂ ਕਿਸੇ ਨੇ, ਆਪ ਹੀ ਸਰਵਾਈਵ ਕਰੇ। ਤੇ ਜਦੋਂ ਬਸਪਾ ਦੀ ਸਰਕਾਰ ਸੀ ਉਹਨੇ ਲਗਾਤਾਰ ਸਟੇਟ ਦਾ ਦਾਇਰਾ ਵਧਾਇਆ ਵੀ ਐਜੂਕੇਸ਼ਨ ਵੀ ਅਸੀਂ ਦੇਵਾਂਗੇ, ਸਕੂਲ ਬਣਾਏ, ਕਾਲਜ ਬਣਾਏ, ਯੂਨੀਵਰਸਿਟੀਆਂ ਬਣਾਈਆਂ, ਹੈਲਥ ਦਾ ਵੀ ਅਸੀਂ ਕਰਾਂਗੇ, ਕਾਲਜ ਬਣਾਏ, ਉਹ ਸੌਰੀ ਹਸਪੀਟਲ ਬਣਾਏ। ਫਿਰ ਤੁਸੀਂ ਕਿਸੇ ਜਿੰਨੀਆਂ ਵੀ ਪਾਰਟੀਆਂ ਰਹੀਆਂ ਅੱਜ ਤੱਕ ਮੈਨੂੰ ਕੋਈ ਦਿਖਾ ਦਿਓ ਕਿਸੇ ਨੇ ਫਲੈਟ ਬਣਾ ਕੇ ਦਿੱਤੇ ਹੋਣ ਲੋਅਰ ਇਨਕਮ ਗਰੁੱਪ। ਬੀਐਸਪੀ ਨੇ ਲੱਖਾਂ ਦੀ ਗਿਣਤੀ 'ਚ ਫਲੈਟ ਬਣਾ ਕੇ ਦਿੱਤੇ, ਵੀ ਮਕਾਨ ਦੇਣ ਦੀ ਜ਼ਿੰਮੇਵਾਰੀ ਵੀ ਨਹੀਂ ਆਪਣੇ ਕੋਲ ਲਈ। ਫਿਰ ਜਿਹੜੀ ਵਾਧੂ ਜ਼ਮੀਨ ਪਈ ਸੀ ਉਹਨੂੰ ਡਿਸਟ੍ਰੀਬਿਊਟ ਕੀਤਾ ਤਿੰਨ ਤਿੰਨ ਏਕੜ ਦਾ ਵੀ ਚਲੋ ਲੋਕੀ ਸਰਵਾਈਵ ਕਰਨ। ਤੇ ਫਿਰ ਮਸ਼ੀਨਰੀ ਕਿਤੇ ਮਿਸਯੂਜ਼ ਨਹੀਂ ਕੀਤੀ ਕਿਸੇ ਵੀ ਕਮਿਊਨਿਟੀ ਦੇ ਖਿਲਾਫ। ਤੇ ਐਜ਼ ਏ ਪਾਰਟੀ ਵੀ ਗ੍ਰਾਫ ਵਧੀਆ ਰਿਹਾ ਤੇ ਐਜ਼ ਏ ਕੈਂਡੀਡੇਟ ਕੈਂਡੀਡੇਟ ਚਲੋ ਆਪਾਂ ਹੁਣ ਹੈਗੇ ਉੱਦਾਂ ਤਾਂ ਅਸੀਂ ਸੁਸਾਇਟੀ ਦੇ ਮੈਂਬਰ ਹੀ ਹਾਂ ਤੇ ਸੁਸਾਇਟੀ ਦੇ ਵਿੱਚ ਅਸੀਂ ਸਹੀ ਵਿਚਰੇ ਹਾਂ। ਕਦੀ ਕੋਈ ਸਾਡਾ ਨਿੱਜੀ ਮੰਤਵ ਨਹੀਂ, ਕਦੀ ਅਸੀਂ ਸੋਚਿਆ ਨਹੀਂ ਵੀ ਇਸ ਬੰਦੇ ਦਾ ਫਾਇਦਾ ਚੱਕ ਲਈਏ, ਇਹਦਾ ਫਾਇਦਾ ਚੱਕ, ਕੁਛ ਨਹੀਂ ਰਿਹਾ। ਸਾਡਾ ਘਰੋਂ ਆਪਾਂ ਸੈੱਟ ਹਾਂ, ਸੌਖੇ ਹਾਂ, ਕੋਈ ਫੈਮਿਲੀ ਦੀ ਸਾਡੀ ਬਹੁਤੀ ਜ਼ਿੰਮੇਵਾਰੀ ਨਹੀਂ, ਘਰ ਸਾਰਾ ਸੈੱਟ ਆ। ਸਾਡਾ ਤਾਂ ਇਹ ਆ ਵੀ ਜਦੋਂ ਘਰੋਂ ਠੀਕ ਆ ਸੁਸਾਇਟੀ ਦਾ ਆਪਾਂ ਇੰਨਾ ਲਿਆ, ਬਾਬਾ ਸਾਹਿਬ ਕਰਕੇ ਅਸੀਂ ਪੜ੍ਹ ਕੇ ਨੌਕਰੀਆਂ ਲੈ ਗਏ, ਸਾਡੇ ਘਰ ਦੇ ਲੈ ਗਏ, ਮੇਰਾ ਤਾਇਆ ਲੈ ਗਿਆ, ਮੇਰਾ ਭਰਾ ਮਤਲਬ ਸ਼ੇਅਰ ਮਾਰਕੀਟ ਵਿੱਚ ਐਸ ਬੀ I the advisor ਹੈ, ਮਤਲਬ ਇਸ ਪੋਸਟ ਤੇ। ਤੇ ਜੇ ਇੰਨਾ ਕੁਝ ਲੈ ਲਿਆ ਤਾਂ ਅਸੀਂ ਦੇਣਾ ਵੀ ਤਾਂ ਹੈਗਾ ਨਾ, ਅਸੀਂ ਦੇਣ ਤੁਰੇ ਹਾਂ। ਜੇ ਐਮਪੀ ਬਣਨਾ ਹੁੰਦਾ ਤਾਂ ਅਸੀਂ ਦੂਜੀ ਪਾਰਟੀ ਵੱਲੋਂ ਬਣ ਜਾਣਾ, ਜਿੱਦਾਂ ਉਹ ਬਣ ਤੁਰੇ ਆ।